ਤੁਸੀਂ ਦੇਖ ਰਹੇ ਹੋ VANDE BHARAT LIVE TV NEWS। ਇਸ ਵਕਤ ਅਸੀਂ ਮੌਜੂਦ ਹਾਂ ਮਾਡਲ ਟਾਊਨ ਵਿੱਚ। ਜਿੱਦਾਂ ਤੁਹਾਨੂੰ ਪਤਾ ਵੀ ਕੱਲ੍ਹ ਜਿਹੜੀ ਹੈ ਵਰਿੰਦਰ ਘੁੰਮਣ ਬਾਡੀ ਬਿਲਡਰ ਦੀ ਜਿਹੜੀ ਕਿ ਫੋਰਟਿਸ ਹਸਪੀਟਲ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ। ਅੱਜ ਉਹਨਾਂ ਦਾ ਸੰਸਕਾਰ ਜਿਹੜਾ ਕਿ 3-4 ਵਜੇ ਦੇ ਲਗਭਗ ਕੀਤਾ ਗਿਆ ਮਾਡਲ ਟਾਊਨ ਵਿੱਚ, ਜਿੱਥੇ ਕਿ ਲੱਖਾਂ ਦੀ ਤਾਦਾਦ 'ਚ ਉਹਨਾਂ ਦੇ ਚਾਹਣ ਵਾਲੇ ਇੱਥੇ ਪਹੁੰਚੇ ਨੇ। ਤੇ ਤੁਹਾਨੂੰ ਆਓ ਆਪਾਂ ਉਹਨਾਂ ਦੀ ਤਸਵੀਰਾਂ ਦਿਖਾਉਂਦੇ ਹਾਂ। ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਕਿ ਰੋਂਦੇ ਪਏ ਨੇ। 53 ਸਾਲ ਦੀ ਉਮਰ ਵਿੱਚ ਉਹਨਾਂ ਦੇ ਚਲੇ ਜਾਣਾ ਬਾਡੀ ਬਿਲਡਰ ਦੀ ਇੰਡਸਟਰੀ ਨੂੰ ਜਿਹੜਾ ਕਿ ਬਹੁਤ ਘਾਟਾ ਪਿਆ ਵਾ। ਆਪਾਂ ਤੁਹਾਨੂੰ ਕੁਝ ਤਸਵੀਰਾਂ ਦਿਖਾਉਂਦੇ ਹਾਂ।
ਸਮਾਜਿਕ ਰਾਜਨੀਤਿਕ ਵਰਗ ਦੇ ਬਹੁਤ ਜਿਹੜੇ ਬੰਦੇ ਆ ਪਹੁੰਚ ਰਹੇ ਸੀ।
ਵੱਡਾ ਮਾਫੀਆ ਅੱਜ ਕੱਲ੍ਹ ਦੇ ਹੈਲਥ ਸਿਸਟਮ ਦੇ ਵਿੱਚ ਡਾਕਟਰ ਸਾਹਿਬਾਨ ਓਟੀ ਦੇ ਵਿੱਚ ਜਦੋਂ ਆਪਣੀ ਡਾਕਟਰੀ ਕੰਪਲੀਟ ਕਰਦੇ ਆ ਤਾਂ ਇੱਕ ਸਹੁੰ ਚੁੱਕਦੇ ਆ ਕਿ ਆਪਣੇ ਪ੍ਰੋਫੈਸ਼ਨ ਨੂੰ ਇੱਕ ਦੇ ਨਾਲ ਨਾਲ ਡੈਡੀਕੇਟ ਕਰਨਗੇ। ਮੈਂ ਸਮਝਦਾ ਕਿ ਅੱਜ ਜਿੱਦਾਂ ਲੋੜ ਮੱਚੀ ਹੈ ਵੱਡੇ ਵੱਡੇ ਹਸਪੀਟਲ ਬਣਾਉਣ ਦੀ, ਜਿਹੜੇ ਡਾਕਟਰ
ਸੋ ਇਹੋ ਜਿਹਾ ਡਾਕਟਰਾਂ ਦਾ ਇਹਨਾਂ ਦੇ ਅੱਗੇ ਹੱਥ ਬੰਨ੍ਹਦੇ ਆ ਭਰਾਵਾ, ਤੁਸੀਂ ਵੀ ਆਰਾਮ ਨਾਲ ਚੁੱਪ ਕਰਕੇ ਆਪਣਾ ਇਲਾਜ ਹੀ ਕਰਿਆ ਕਰੋ, ਉੱਦਾਂ ਚਾਰ ਪੈਸੇ ਲੈ ਲਿਆ ਕਰੋ ਭਰਾਵਾ ਲੋਕਾਂ ਤੋਂ, ਹਨਾ? ਇੱਦਾਂ ਨਾ ਕਰਿਓ। ਵਾਹਿਗੁਰੂ ਸੱਚੇ ਪਾਤਸ਼ਾਹ ਉਹਨੂੰ ਆਪਣੇ ਚਰਨਾਂ 'ਚ
ਕਿਉਂਕਿ ਹਮੇਸ਼ਾ ਹਮੇਸ਼ਾ ਯੂਥ ਨੂੰ ਨਸ਼ੇ ਤੋਂ ਦੂਰ ਰੱਖਣ ਲਈ ਕਹਿ ਰਹੇ, ਮਗਰ ਲੋਕਾਂ ਨੂੰ ਹਮੇਸ਼ਾ ਪਿਆਰ ਵੰਡਦੇ ਦਿਖੇ ਔਰ ਕਦੀ ਵੀ ਅੱਜ ਤੱਕ ਇਹਨਾਂ ਨੂੰ ਗੁੱਸਾ ਨਹੀਂ ਦਿਖਿਆ।
ਹਮੇਸ਼ਾ ਹੀ। ਉਹ ਤਾਂ ਕਦੇ ਗੁੱਸਾ, ਮੈਂ ਕਹਿੰਦਾ ਨਿਮਰਤਾ ਨਾਲ, ਮੈਂ ਕਿਹਾ ਯਾਰ ਤੁਸੀਂ ਜਿੰਮ ਦੇ, ਕਹਿੰਦਾ ਨਹੀਂ ਯਾਰ, ਜਿਹੜਾ ਕਿ ਦਿਲ ਕਰਦਾ ਦੇ ਜਾਂਦਾ, ਕਹਿੰਦਾ ਸੇਵਾ ਹੀ ਆ ਸੰਗੇ ਯਾਰ, ਏਡੀ ਕਿਹੜੀ ਗੱਲ ਆ। ਕੋਈ ਵੀ ਉਹ ਜਿੰਮ ਦੇ ਪੈਸੇ ਨਹੀਂ ਦਿੰਦੇ ਜਿਹੜਾ ਕੋਈ ਹੁੰਦੇ, ਅਗਲਾ ਕਹਿੰਦਾ ਠੀਕ ਹੈ ਯਾਰ, ਤੁਹਾਡਾ ਆਪਣਾ ਜਿੰਮ ਆ, ਤੁਸੀਂ ਮਿਹਨਤਾਂ ਕਰੋ, ਆਪਣੀਆਂ ਸਿਹਤਾਂ ਬਣਾਓ, ਨਸ਼ਿਆਂ ਤੋਂ ਦੂਰ ਰਹੋ। ਐਡਾ ਮਹਾਨ ਯੋਧਾ ਯਾਰ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਭਰਾਵਾ, ਪਤਾ ਨਹੀਂ ਕੀ ਹੋ ਗਿਆ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ, ਉਹ ਵਾਹਿਗੁਰੂ ਮਿਹਰ ਕਰੇ, ਉਹ ਰੱਬਾ ਮਿਹਰ ਕਰੇ।
ਔਰ ਨੌਜਵਾਨ ਪੀੜ੍ਹੀ ਨੂੰ ਸੇਧ ਦੇਣ ਦੀ ਕੋਸ਼ਿਸ਼ ਕੀਤੀ ਹੈ। ਲੇਕਿਨ ਇਹ ਆ ਕਿ ਸਾਨੂੰ ਸਾਰਿਆਂ ਨੂੰ ਬੜਾ ਅਫਸੋਸ ਹੈਗਾ, ਜਿੰਨੇ ਵੀ ਅਸੀਂ ਅੱਜ ਇੱਥੇ ਆਏ ਹਾਂ। ਮੈਨੂੰ ਲੱਗਦਾ ਕਿ ਹਰ ਅੱਖ ਉਹ ਨਮ ਹੋਈ ਹੈ ਇਸ ਨੌਜਵਾਨ ਲਈ, ਔਰ ਮੈਨੂੰ ਲੱਗਦਾ ਕਿ ਪਤਾ ਨਹੀਂ ਪਰਮਾਤਮਾ ਨੂੰ ਕੀ ਮਨਜ਼ੂਰ ਹੈ। ਸੋ ਜੋ ਪਰਮਾਤਮਾ ਨੂੰ ਮਨਜ਼ੂਰ ਆ, ਅਸੀਂ ਵੀ ਤਾਂ ਉਹੀ।
ਦੇਖੋ, ਮੈਨੂੰ ਤਾਂ ਲੱਗਦਾ ਪੰਜਾਬ ਨੂੰ ਨਜ਼ਰ ਲੱਗੀ ਆ, ਕਿਉਂਕਿ ਇੱਕ ਪੰਜਾਬ ਦਾ ਦੂਸਰਾ ਸਿਰਾ ਦਿਖਾਇਆ ਜਾਂਦਾ, ਇਹ ਪੰਜਾਬ ਦਾ ਅਸਲੀ ਪਾਸਾ ਆ ਜਿਹਦੇ ਵਿੱਚ ਇਹੋ ਜਿਹੇ ਨੌਜਵਾਨ, ਇਹੋ ਜਿਹੇ ਕਲਾਕਾਰ ਪੰਜਾਬ ਨੂੰ ਡਿਪਿਕਟ ਕਰਦੇ ਆ। ਕਿਉਂਕਿ ਮੈਨੂੰ ਲੱਗਦਾ ਹਜੇ ਰਾਜਵੀਰ ਸਾਡੇ ਤੋਂ ਮੈਨੂੰ ਲੱਗਦਾ ਕਿ ਸਿਵਾ ਵੀ ਨਹੀਂ ਠੰਡਾ ਹੋਇਆ ਤੇ ਇਹ ਨੌਜਵਾਨ ਦੀ ਮੈਨੂੰ ਲੱਗਦਾ ਕਿ ਇਹ ਯੂਥ ਲਈ ਰੋਲ ਮਾਡਲ ਹੁੰਦੇ ਇਹੋ ਜਿਹੇ ਲੋਕ, ਔਰ ਸਮਾਜ ਨੂੰ ਘਾਟਾ ਪੈਂਦਾ, ਇਹ ਇਕੱਲਾ ਪਰਿਵਾਰ ਨੂੰ ਘਾਟਾ ਨਹੀਂ, ਪਰਿਵਾਰ ਨੂੰ ਤਾਂ ਬਹੁਤ ਵੱਡਾ ਘਾਟਾ, ਲੇਕਿਨ ਸਮਾਜ ਨੂੰ ਬਹੁਤ ਵੱਡਾ ਘਾਟਾ।
ਕਿਉਂਕਿ ਪਰਿਵਾਰ ਨੂੰ ਖੁਦ ਸਾਂਭਦੇ ਸੀ, ਖੁਦ ਦੇਖਭਾਲ ਕਰਦੇ ਸੀ।
ਦੇਖੋ, ਮੈਨੂੰ ਇਹ ਲੱਗਦਾ ਚਲੋ ਖਿਡਾਰੀ ਵੀ ਹੁੰਦੇ ਆ, ਕਲਾਕਾਰ ਵੀ ਹੁੰਦੇ ਆ, ਲੇਕਿਨ ਇਹ ਇਨਸਾਨ ਵੀ ਵਧੀਆ ਸੀ।